ਅੱਜ ਜਿਹੜਾ ਪਹਿਲਾ ਗਾਣਾ, ਕਿਸੇ ਦੇ ਇਜੰਟ ਦੇ ਕੋਲ ਪੈਸੇ ਫਸੇ ਹੋਏ, ਇਜੰਟ ਦੇ ਕੋਲੋਂ ਪੈਸੇ ਨਿਕਲਦੇ ਸਾਲ ਡੇਢ ਸਾਲ ਹੋ ਗਿਆ।
ਕਿਸੇ ਦੇ ਭਾਈ ਇਜੰਟ ਕੋਲੇ ਪੈਸੇ ਫਸੇ ਹੋਏ ਨੇ ਜੀ,
ਸਾਲ ਡੇਢ ਸਾਲ ਹੋ ਗਏ ਪੈਸੇ ਨਹੀਂ ਨਿਕਲ ਰਹੇ।
ਸਾਲ ਤੋਂ ਡੇਢ ਸਾਲ ਹੋ ਗਿਆ ਜੀ। ਉਹਨਾਂ ਦਾ ਗਾਣਾ ਜੀ ਅੱਗੇ ਆ ਜਾਓ।
ਕਿੱਥੋਂ ਆਏ ਫਕਰੋ?
ਰੀਠ ਖੇੜੀ ਤੋਂ ਆਏ।
ਕਿਹੜਾ?
ਰੀਠ ਖੇੜੀ।
ਰੀਠ ਖੇੜੀ।
ਹਾਏ ਕਸਮ ਖੁਦਾ ਦੀ ਵੇ, ਬੜਾ ਪਿਆਰਾ ਲੱਗਦਾ ਏ।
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 ਓ ਤਕਦੀਰ ਮੇਰੀ ਦਾ ਤੂੰ, ਤਕਦੀਰ ਮੇਰੀ ਦਾ ਤੂੰ,
ਤਕਦੀਰ ਮੇਰੀ ਦਾ ਤੂੰ, ਤਕਦੀਰ ਮੇਰੀ ਦਾ ਤੂੰ,
ਤਕਦੀਰ ਮੇਰੀ ਦਾ ਤੂੰ, ਚੰਨ ਤਾਰਾ ਲੱਗਦਾ ਏ। ਕਸਮ ਖੁਦਾ ਦੀ ਵੇ,
ਕੋਈ ਬਾਹਰ ਭੇਜਣਾ ਤਾਂ
ਹਾਂਜੀ, ਬੱਚਾ ਭੇਜਣਾ ਬਾਹਰ।
ਬੱਚਾ ਬਾਹਰ ਭੇਜਣਾ ਹੈ।
ਹਾਂਜੀ।
ਹਾਂ ਕਸਮ ਖੁਦਾ ਦੀ ਵੇ, ਬੜਾ ਪਿਆਰਾ ਲੱਗਦਾ ਏ।
ਕਸਮ ਖੁਦਾ ਦੀ ਵੇ, ਬੜਾ ਪਿਆਰਾ ਲੱਗਦਾ ਏ। ਕਸਮ ਖੁਦਾ ਦੀ ਵੇ, ਬੜਾ ਪਿਆਰਾ ਲੱਗਦਾ ਏ।
ਓ ਤਕਦੀਰ ਮੇਰੀ ਦਾ ਤੂੰ, ਤਕਦੀਰ ਮੇਰੀ ਦਾ ਤੂੰ, ਹਾਏ
ਤਕਦੀਰ ਮੇਰੀ ਦਾ ਤੂੰ, ਤਕਦੀਰ ਮੇਰੀ ਦਾ ਤੂੰ,
ਤਕਦੀਰ ਮੇਰੀ ਦਾ ਤੂੰ, ਚੰਨ ਤਾਰਾ ਲੱਗਣਾ ਏ। ਕਸਮ ਖੁਦਾ ਦੀ ਏ, ਬੜਾ ਪਿਆਰਾ ਲੱਗਣਾ ਏ।
ਉਹਨੂੰ ਜਹਾਜ਼ ਚੜਾਉਣ ਤੋਂ ਮਤਲਬ ਪਹਿਲਾਂ ਤੂੰ ਹੀ ਚੜ ਜਾਣਾ। ਤੂੰ ਘਰੇ ਅਰਦਾਸ ਕਰਕੇ ਨਹੀਂ ਗਿਆ। ਜਦੋਂ ਪੈਸੇ ਦੇਣ ਗਏ ਆ, ਸੇਵਾ ਕਰਦੇ ਆ ਜਿੰਨੀ ਕੁ ਹੁੰਦੀ ਹੈ, ਕੋਈ ਜ਼ਿਆਦਾ ਨਹੀਂ ਕਰਦੇ, ਜਿੰਨੀ ਕੁ ਹੁੰਦੀ ਹੈ, ਉਹਨਾਂ ਨੂੰ ਮੰਨ ਕੇ ਅਰਦਾਸ ਕਰਕੇ ਨਹੀਂ ਗਏ।
ਹਾਂਜੀ। ਹਾਂਜੀ ਹਾਂਜੀ।
ਕਿਉਂ? ਇਹ ਐਵੇਂ ਕਿਤੇ ਬੈਠੇ ਆ, ਤੂੰ ਕਮਲਾ ਹੋ ਗਿਆ, ਕਿਵੇਂ ਚੱਲ ਜਾਂਦੇ? ਪੈਸੇ ਫਸਾ ਕੇ ਬਹਿ ਗਏ। ਇੱਕ ਦੋ ਦੋ ਕੁ ਲੱਖ ਦੇ ਨੇੜੇ ਤੇੜੇ ਪੈਸੇ ਐ, ਐਨੇ ਹੀ ਆ।
ਹਾਂਜੀ। ਹਾਂਜੀ।
ਕਰੀ ਕਰੇ ਜਸਮਤ,
ਵੇ ਜੇ ਫਕਰਾ ਤੂੰ ਸੁਰਮਾ ਦੇਵੇਂ,
ਤੈਨੂੰ ਦੋ ਢਾਈ ਢਾਈ ਪੌਣੇ ਤਿੰਨ ਸਾਲ ਦੇ ਵਿੱਚ ਵਿੱਚ ਹੋ ਗਏ, ਚਾਨਣਾ ਵੀ ਹੁਣ ਤੇ ਹਟ ਗਿਆ। ਕਰ ਜਾ।
ਜੇ ਫਕਰਾ ਤੂੰ ਸੁਰਮਾ ਦੇਵੇਂ, ਵਿੱਚ ਅੱਖੀਆਂ ਤੇ ਪਾਵਾਂ ਏ।
ਜੇ ਫਕਰਾ ਤੂੰ ਸੁਰਮਾ ਦੇਵੇਂ, ਵਿੱਚ ਅੱਖੀਆਂ ਦੇ ਪਾਵਾਂ ਏ।
ਅੱਖੀਆਂ ਨੂੰ ਮੈਂ ਬੰਦ ਕਰ ਲੈਵਾਂ, ਪਰ ਤਾਰਾ ਝਪਕਾਵਾਂ ਏ।
ਅੱਖੀਆਂ ਨੂੰ ਮੈਂ ਬੰਦ ਕਰ ਲੈਵਾਂ, ਪਰ ਨਾ ਝਪਕਾਵਾਂ ਵੇ।
ਹਾਏ ਅੱਖੀਆਂ ਨੂੰ ਮੈਂ ਬੰਦ ਕਰ ਲੈਵਾਂ, ਪਲਕਾਂ ਨਾ ਝਪਕਾਵਾਂ ਵੇ।
ਚਾਹੇ ਕੋਈ ਸ਼ਹੀਦ ਸਿੰਘ ਹੈ, ਚਾਹੇ ਅਸੀਂ ਹਾਂ, ਪੀਰ ਸਾਹਿਬ ਹੈ, ਕੋਈ ਸਾਧ ਸੰਤ ਕੋਈ ਵੀ ਹੈ, ਕੋਈ ਵੀ ਕੰਮ ਕਰਨਾ ਹੈ ਤਾਂ ਉਹਨਾਂ ਨੂੰ ਮੰਨ ਕੇ ਹੀ ਕਰਨਾ ਹੈ।
ਹਾਂਜੀ। ਠੀਕ।
ਅਰਦਾਸਾਂ ਕਰਕੇ ਆਪਾਂ ਚੱਕੇ ਉੜ ਗਏ ਵੀ ਮੁੰਡੇ ਤਾਂ ਹੁਣ ਚੜਾ ਦੇਣਾ ਇਹਨੇ, ਦੋ ਦਿਨਾਂ ਜਾਨੇ ਦਲਾਸੇ ਦੇ ਦਿੱਤੇ ਤੇ ਵੀ ਐਂ ਕਾਗਜ਼ ਲਾ ਦੂੰਗਾ, ਉਹ ਲਾ ਦੂੰਗਾ, ਲਾਇਆ ਕੰਜਰ ਨੇ ਕੁਝ ਵੀ ਨਹੀਂ। ਔਰ ਤੁਹਾਨੂੰ ਦਸ ਵਾਰ ਕਹਿ ਤਾ ਮੈਂ ਕਾਗਜ਼ ਲਾਏ ਹੋਏ।
ਹਾਂਜੀ।
ਚੱਲ ਚੱਲ।
ਹਾਏ ਅੱਖੀਆਂ ਨੂੰ ਮੈਂ ਬੰਦ ਕਰ ਲੈਵਾਂ, ਪਲਕਾਂ ਨਾ ਝਪਕਾਵਾਂ ਵੇ।
ਅੱਖੀਆਂ ਨੂੰ ਮੈਂ ਬੰਦ ਕਰ ਲੈਵਾਂ, ਪਲਕਾਂ ਨਾ ਝਪਕਾਵਾਂ ਵੇ। ਅੱਖੀਆਂ ਨੂੰ ਮੈਂ ਬੰਦ ਕਰ ਲੈਵਾਂ, ਪਲਕਾਂ ਨਾ ਝਪਕਾਵਾਂ ਵੇ।
ਆ ਕੀ ਪੁੱਛਦਾ ਮੈਥੋਂ ਵੇ, ਉਹ ਜਿੰਦਵਾਰਾਂ ਤੇਥੋਂ ਵੇ।
ਮੈਂ ਤੋਵੇ ਜਿੰਦਵਾਰਾ ਤੇ ਤੋਵੇ।
ਕੀ ਪੁੱਛਦਾ ਮੈਥੋਂ ਵੇ, ਜਿੰਦਵਾਰਾਂ ਤੇਥੋਂ ਵੇ।
ਮੈਂ ਤੋਵੇ ਜਿੰਦਵਾਰਾ ਤੇ ਤੋਵੇ।
ਤੇ ਸਾਰੇ ਹੀ ਆਲਮ ਤੋਂ
ਸਾਰੇ ਹੀ
ਜੇ ਆਪਾਂ ਇਹਨਾਂ ਨੂੰ ਮੋੜ ਲਿਆਈਏ, ਜੇ ਪੈਸਿਆਂ ਨੂੰ ਮੋੜ ਲਿਆਈਏ ਆਪਾਂ ਵਾਪਸ, ਕਿਆ ਖਵਾਉਂਗਾ ਸਾਨੂੰ?
ਹਾਂਜੀ। ਜੋ ਹੁਕਮ ਹੋਊਗਾ।
ਤੇਰੇ ਪੈਸਿਆਂ ਦੇ ਵਿੱਚੋਂ ਦੋ ਲੱਖ ਦੇ ਵਿੱਚੋਂ ਦੋ ਰੁਪਈਏ ਲਵਾਂਗੇ। ਦੇ ਸਕਦਾ ਦੋ ਰੁਪਈਏ?
ਬਾਬਾ ਜੀ।
ਹੈਂ? ਦੋ ਰੁਪਏ ਤੇ ਮੁੱਕਰ ਜੀ ਕਰਕੇ ਲੈ ਜਾ।
ਪੁੱਛਦਾ ਮੈਥੋਂ ਵੇ,
ਜਿੰਦਵਾਰਾਂ ਤੇਥੋਂ ਵੇ।
ਮੈਥੋਂ ਵੇ ਜਿੰਦਵਾਰਾ ਤੇ ਤੋਵੇ।
ਉਹ ਕੀ ਪੁੱਛਦਾ ਮੈਥੋਂ ਵੇ, ਜਿੰਦਵਾਰਾਂ ਤੇਥੋਂ ਵੇ।
ਮੈਥੋਂ ਵੇ ਜਿੰਦਵਾਰਾ ਤੇ ਤੋਵੇ।
ਇਹ ਸਾਰੇ ਹੀ ਆਲਮ ਤੋਂ,
ਸਾਰੇ ਹੀ ਆਲਮ ਤੋਂ,
ਸਾਰੇ ਹੀ ਆਲਮ ਤੋਂ ਉਹ ਮੈਨੂੰ ਨਿਆਰਾ ਲੱਗਦਾ ਏ। ਕਸਮ ਖੁਦਾ ਦੀ ਏ, ਬੜਾ ਪਿਆਰਾ ਲੱਗਦਾ ਏ।
ਜਿਹੜੀ ਸੇਵਾ ਕਰਨੀ ਹੈ ਉਹ ਪੁੱਛ ਕੇ ਦੁਬਾਰਾ ਕਰਨੀ ਹੈ, ਸ਼ੁਰੂ ਕਰ, ਉਹਨਾਂ ਨੂੰ ਮੰਨ ਕੇ ਫੇਰ ਤੁਰਨਾ ਕਿਸੇ ਵੀ ਕੰਮ ਨੂੰ।
ਬਾਬਾ ਜੀ, ਜਦ ਲੱਗ ਜੂਗਾ ਵੀ ਦੁਬਾਰਾ ਦੁਬਾਰਾ।
ਫਕਰੋ, ਇੱਥੇ ਰਾਤਾਂ ਝਾਕਣ ਕਾਹਦੇ ਵਾਸਤੇ ਆਉਂਦੇ ਆ? ਇੱਥੇ ਪਰਚੇ ਹੀ ਲੱਗਦੇ ਆ। ਭਭੂਤ ਤੇ ਇੱਕ ਨਾਰੀਅਲ ਦਾ ਢਾਲਾ ਤਾਂ ਮੰਗਲਵਾਰ ਨੂੰ ਦੇ ਦੇਗਾ, ਭੱਜ ਜਾਓ, ਇੱਕ ਦੋ ਦਿਨ ਚ ਪੈਸੇ ਲੈ ਲਾਂਗੇ। ਭੱਜ ਚੱਲ ਅਗਲਾ ਕੰਮ।
ਕੀ ਪੁੱਛਦਾ ਮੈਥੋਂ ਵੇ, ਜਿੰਦਵਾਰਾਂ,
ਪਰਚੇ ਤਾਂ ਬਹੁਤ ਦੇਰ ਦੇ ਲਾ ਰਿਹਾ ਤੂੰ, ਹੁਣੇ ਉਲਝੇਗਾ, ਹੁਣੇ ਉਲਝੇਗਾ ਆਪਣੀ ਜ਼ਿੰਦਗੀ ਦੇ ਵਿੱਚ। ਉਹ ਕਿਸੇ ਉਹਦੀ ਨਹੀਂ ਘਾਟ, ਤੇਰੀ ਆ ਪੁੱਤ, ਤੇਰੀ ਆਪਣੀ ਘਾਟ ਕਰਕੇ ਪਿੱਛੇ ਹਟ ਗਏ ਤੇਰੇ ਤੋਂ।
ਕੁਝ ਕਹਿ ਨਹੀਂ ਸਕਦੀ ਵੇ, ਤੇਰੇ ਬਿਨ ਰਹਿ ਨਹੀਂ ਸਕਦੀ ਵੇ।
ਰਹਿ ਨਹੀਂ ਸਕਦੀ ਵੇ, ਤੇਰੇ ਬਿਨ ਰਹਿ ਨਹੀਂ ਸਕਦੀ ਵੇ।
ਉਹ ਕੁਝ।